ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਉਂਡ ਜ਼ੀਰੋ ਰਿਪੋਰਟ। ਅੱਜ ਤੁਹਾਨੂੰ ਗਰਾਊਂਡ ਦਿਖਾਉਣੇ ਆ, ਧਰਤੀ ਤੇ ਕੀ ਹਾਲਾਤ ਹੋ ਰਹੇ ਨੇ, ਕੀ ਵਾਪਰ ਰਿਹਾ ਹੈ। ਸੱਚੀ ਘਟਨਾ ਹੈ ਜਿਹੜੀ ਪਿੰਡ ਹਰੀਕੇ ਬੁਰਜ ਖੜਿਆਂਗੇ ਇਸ ਵਕਤ ਪਰਿਵਾਰ ਖੜਾ ਜੋ ਹੱਥ ਜੋੜੀ ਖੜੇ ਨੇ ਸਾਰੇ। ਆ ਦਿਖਾਓ ਜੀ ਬੇਅੰਤ ਜੀ, ਸਾਰਾ ਪਰਿਵਾਰ ਦਿਖਾਓ ਕਿਵੇਂ ਹੱਥ ਜੋੜੀ ਇੱਧਰ ਆਲੇ ਦਾਲੇ ਸਾਰਾ ਕਿਉਂ ਖੜੇ ਨੇ ਖੇਤ ਦੇ ਵਿੱਚ ਹੱਥ ਜੋੜੀ ਇਹ।
ਆਂਦਾ ਸੀਸਾਂ ਦੇਣੀਆਂ ਕਿ ਦਰਸੀਸਾਂ ਦੇਣੀਆਂ, ਸਾਡੇ ਨਾਲ ਉਹ ਗੱਲ ਹੋ ਰਹੀ ਹੈ ਜੀ। ਸਾਡੇ ਮੂਹਰੇ ਥਾਲੀ ਧਰ ਕੇ ਅੱਜ ਚੱਕ ਲਈ,
ਕਿਉਂਕਿ ਕਿਸੇ ਸੱਜਣ ਨੇ ਇਹਨਾਂ ਨੂੰ ਕਨੈਕਸ਼ਨ ਦਾਨ ਕਰਤਾ ਸੀ ਲਗਭਗ ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਸੋਲਾਂ ਚ ਕਰਿਆ ਸੀ, ਦੋ ਹਜ਼ਾਰ ਸੋਲਾਂ ਚ ਇਹਨਾਂ ਨੂੰ ਕਨੈਕਸ਼ਨ ਦਾਨ ਕਰਤਾ ਸੀ।
ਭਰਪੂਰ ਸਿੰਘ, ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ ਜੀ।
ਹਾਂ, ਕੀ ਗੱਲਬਾਤ ਹੋਈ ਆ ਪੂਰੀ?
ਇਹਨਾਂ ਨੇ ਸਾਡੇ ਦਾਦੇ ਰੂਪਚੰਦ ਪਾਠੀ ਨੂੰ ਕਨੈਕਸ਼ਨ ਦਾਨ ਦਿੱਤਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਜੀ।
ਠੀਕ ਹੈ।
ਦੋ ਕਨੈਕਸ਼ਨ ਅਸੀਂ ਪੈਸੇ ਪੂਸੇ ਸਾਰਾ ਕੁਝ ਭਰਤਾ ਸੀਗਾ, ਸਾਡੇ ਲੱਗ ਗਈ ਸੀਗੀ ਜੀ ਆ ਕੇ।
ਠੀਕ ਹੈ।
ਇਸ ਜਗ੍ਹਾ ਤੇ ਲੱਗ ਗਈ ਸੀਗੀ ਜੀ ਆਪਣੇ ਆ ਕੇ।
ਅੱਛਾ।
ਅੱਠ ਸਾਲ ਇੱਥੇ ਚੱਲੀ ਹੈ ਜੀ। ਉਸ ਤੋਂ ਬਾਅਦ ਪਿਛਲੇ ਸਾਲ ਇਹ ਪਟਵਾਉਂਦੇ ਸੀਗੇ ਜੀ ਬਿਜਲੀ ਮਹਿਕਮੇ ਨਾਲ ਮਿਲ ਕੇ। ਬਿਜਲੀ ਮਹਿਕਮੇ ਨੇ ਕਿਹਾ ਵੀ ਆਪਾਂ ਇਹ ਪੱਟ ਨਹੀਂ ਸਕਦੇ ਇਹਨਾਂ ਦੀ ਸਹਿਮਤੀ ਤੋਂ ਬਿਨਾਂ। ਇਕੱਤੀ ਤਰੀਕ ਦੀ ਰਾਤ ਨੂੰ ਜੀ, ਤੇ ਸਾਨੂੰ ਨਹੀਂ ਪਤਾ ਜੀ ਬਿਜਲੀ ਮਹਿਕਮਾ ਹੈਗਾ ਸੀ ਜਾਂ ਨਹੀਂ ਹੈਗਾ ਸੀ, ਐਸਡੀਓ ਸਾਹਿਬ ਜੀ, ਇਹਨਾਂ ਨੇ ਪੱਟ ਕੇ ਜੀ ਆਪਦੇ ਖਨੇ- ਖੇਤ ਦੇ ਵਿੱਚ ਲਾ ਲਿਆ ਜੀ। ਜੇ ਤੁਸੀਂ ਦੇਖ ਸਕਦੇ ਹੋ ਜੀ, ਤਿੰਨ ਕਿੱਲਿਆਂ ਦੀ ਵਾਹੀ ਹੈ ਜੀ।
ਇਹ ਫਿਰ ਜਿਹੜਾ ਤੁਹਾਨੂੰ ਕੋਈ ਦਾਨ ਕਰਿਆ ਸੀ ਉਹਦਾ ਕਾਗਜ਼ ਹੈਗਾ?
ਉਹਦਾ ਕਾਗਜ਼ ਹੈਗਾ ਜੀ, ਐਫੀਡੇਵਿਟ ਸਾਨੂੰ ਨੋਟਰੀ ਹੋਈ ਹੋਈ ਹੈ ਜੀ, ਕਚਹਿਰੀਆਂ ਦੇ ਵਿੱਚ ਹੋਇਆ ਹੋਇਆ ਜੀ ਸ- ਬਕਾਇਦਾ ਦੋ ਹਜ਼ਾਰ ਸੋਲਾਂ 'ਚ ਹੀ ਹੋਇਆ ਸੀਗਾ ਜੀ, ਇਹ ਵੀ ਨੋਟਰੀ ਕਰਵਾਈ ਸੀ ਉਹਨਾਂ ਨੇ ਸਾਡੀ।
ਦਿਖਾਇਓ। ਅੱਛਾ, ਦਾਨ ਕਰਿਆ ਹੋਇਆ।
ਹਾਂਜੀ।
ਇਸ ਕਰਕੇ ਬੇਨਤੀ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਮੈਂਟਾਂ ਰਾਹੀਂ ਤੇ ਹੋਰ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ, ਇੱਥੇ ਜਿਹੜੇ ਮੌਜੂਦਾ ਐਮਐਲਏ ਨੇ ਸਿੰਗਲਾ ਸਾਹਿਬ ਮਾਨਸਾ ਤੋਂ ਜਿੱਤੇ ਹੋਏ ਨੇ, ਉਹਨਾਂ ਦੇ ਅਧੀਨ ਪਿੰਡ ਆਉਂਦਾ ਹਰੀਕੇ ਬੁਰਜ, ਉੱਥੇ ਖੜਿਆਂਗੇ। ਮੁੱਖ ਮੰਤਰੀ ਸਾਹਿਬ ਤੱਕ ਵੀਡੀਓ ਪਹੁੰਚਾ ਦਿਓ। ਐਮਐਲਏ ਸਾਹਿਬ ਨੂੰ ਤਾਂ ਸ਼ਾਇਦ ਪਤਾ ਹੀ ਹੋਊਗਾ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਸ਼ਾਇਦ।
ਹਾਂਜੀ ਹਾਂ, ਪਤੀ ਹੋਊਗਾ ਜੀ। ਜਿਹੜਾ ਉਹਨਾਂ ਦਾ ਪੀ ਹੈ ਜੀ ਗੁਰਲਾਲ ਸਿੰਘ ਜੀ, ਉਹ ਇਹਨਾਂ ਦਾ ਭਤੀਜਾ ਜੀ ਭਰਪੂਰ ਸਿੰਘ ਦਾ ਜੀ।
ਇੱਕ ਗਰੀਬ ਰੂਪਚੰਦ ਪਾਠੀ ਜਿਹੜਾ ਸਾਰੀ ਉਮਰ ਲਗਭਗ ਪਾਠ ਕਰਦਾ ਰਿਹਾ, ਇਸੇ ਤਰ੍ਹਾਂ ਹੀ ਸੀ, ਪਰ ਰੂਪਚੰਦ ਪਾਠੀ ਨੂੰ ਦਾਨ ਕਰਿਆ ਹੋਇਆ ਕਨੈਕਸ਼ਨ, ਤੇ ਫਿਰ ਕਿਹਦੇ ਨਾਲ ਸੀ ਕਨੈਕਸ਼ਨ ਇਹ ਪਹਿਲਾਂ?
ਹਾਂਜੀ ਹਾਂਜੀ। ਇਹ ਕਨੈਕਸ਼ਨ ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ ਦੇ ਨਾਂ ਤੇ ਸੀਗਾ ਜੀ। ਉਹਨਾਂ ਨੇ ਸਾਨੂੰ ਦਿੱਤਾ ਸੀਗਾ ਜੀ ਵੀ ਤੁਸੀਂ ਲਾ ਲਓ ਪੰਡ ਤਾਂ ਕੋਈ ਗੱਲ ਨਹੀਂ ਜੀ। ਵੀ ਤੁਹਾਨੂੰ ਅਸੀਂ ਉਹ ਹੁਣ ਜਿਹੜੇ ਮਨਜੀਤ ਕੌਰ ਹੈ ਜੀ, ਇਕੱਤੀ ਤਰੀਕ ਦੀ ਰਾਤ ਤਾਂ ਇੱਥੇ ਸੀਗੀ ਜੀ, ਤੇ ਪੰਜ ਤਰੀਕ ਨੂੰ ਚਾਰ ਨੂੰ ਜੀ ਉਹ ਆਸਟ੍ਰੇਲੀਆ ਪਾ ਗਈ ਜੀ।
ਉਹ ਕਿੱਥੇ ਨੇ ਹੁਣ? ਅੱਛਾ,
ਉਦੋਂ ਬਾਅਦ ਇਹ ਕੰਮ ਕਰ ਕਨੈਕਸ਼ਨ ਇਕੱਤੀ ਤਰੀਕ ਦੀ ਰਾਤ ਨੂੰ ਪੱਟਿਆ ਜੀ।
ਕਨੈਕਸ਼ਨ ਕਿਹ ਤਰੀਕ ਨੂੰ ਪੱਟਿਆ? ਇਕੱਤੀ ਮਈ ਨੂੰ ਦੋ ਹਜ਼ਾਰ ਪੱਚੀ।
ਹਾਂਜੀ ਹਾਂਜੀ, ਅੱਜ ਪੰਦਰਾਂ ਦਿਨ ਸੋਲਾਂ ਦਿਨ ਹੋ ਗਏ ਜੀ
ਨਹੀਂ, ਜਦੋਂ ਤੁਹਾਨੂੰ ਦਾਨ ਕਰਤਾ ਸੀ ਫਿਰ ਇਹ ਪੱਟਿਆ ਕਿਉਂ ਇਹ?
ਪੱਟਿਆ ਜੀ। ਇਹ ਕਹਿੰਦੇ ਵੀ ਸਾਨੂੰ ਹੁਣ ਪੈਸੇ ਕੀ ਬਾਹਲੇ ਹੋ ਗਏ ਜੀ, ਮਹਿੰਗੇ ਹੋ ਗਏ ਕਨੈਕਸ਼ਨ ਜੀ, ਵੀਹ ਵੀਹ ਲੱਖ ਰੁਪਏ ਦੇ ਵਿਕਣ ਲੱਗ ਜੀ।
ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਦਾਨ ਕਰਕੇ ਕਿਹੜਾ ਥੁੱਕ ਚ- ਚੱਟਣਾ ਬਹੁਤ ਪਾਪ ਹੈ ਜੀ, ਇਹ ਜ਼ੁਲਮ ਹੈ। ਇਹ ਪਰਿਵਾਰ ਨਾਲ ਧੱਕਾ ਹੋਣਾ ਇਹਨਾਂ ਦੀ, ਇਹਨਾਂ ਨਾਲ ਲੇਖਾ ਦੇਣਾ ਪਊ ਜੀ ਇਹਨਾਂ ਨੂੰ।
ਇਹਨਾਂ ਨੂੰ ਦਾਨ ਕੀਤਾ ਸੀਗਾ ਜੀ ਮਨਜੀਤ ਕੌਰ ਪਰਿਵਾਰ ਦੀ ਸਹਿਮਤੀ ਨਾਲ, ਸਾਰੇ ਪਰਿਵਾਰ ਦੀ ਸਹਿਮਤੀ ਨਾਲ। ਕਹਿੰਦੇ ਪੰਡਤ ਬੰਦਾ ਗੁਰੂ ਘਰ ਦਾ ਪਾਠ ਕਰਦੇ ਸੀਗੇ ਜੀ, ਇਹਨਾਂ ਨੂੰ ਦਾਨ ਦਿੱਤਾ ਸੀਗਾ ਜੀ।
ਅੱਛਾ, ਇਹਨਾਂ ਨੂੰ ਦਾਨ ਕਰਿਆ ਸੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਵੀ ਪਾਟੀ ਰੂਪਚੰਦ
ਹੁਣ ਇਹ ਗੁਜ਼ਰ
ਜਦੋਂ ਅਸੀਂ ਮਰੇ ਚੰਗੇ, ਸਾਨੂੰ ਸਰਕਾਰ ਜੇ ਨਹੀਂ ਦੇ ਸਕਦੀ ਤੇ ਸਾਨੂੰ ਆਪਦੇ ਹੱਥ ਨਾਲ ਬੇਸ਼ੱਕ ਸਾਨੂੰ ਮਾਰ ਜੇ। ਤੇ
ਬੱਚੇ ਛੋਟੇ ਛੋਟੇ ਨੇ, ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਤੇ ਸਾਨੂੰ ਮਰੇ ਹੋਇਆਂ ਨੂੰ ਸਰਕਾਰ ਖੜੀ ਕਰ ਸਕਦੀ ਹੈ।
ਧੱਕਾ ਹੀ ਹੋਇਆ ਜੀ, ਮੋਟਰ ਕਨੈਕਸ਼ਨ ਰਾਤ ਨੂੰ ਪੱਟ ਕੇ ਲੈ ਗਏ ਜੀ, ਵੀਹ ਤੀਹ ਬੰਦੇ ਦੀ ਲੈ ਗਏ ਪੱਟ ਕੇ।
ਵੀਹ ਤੀਹ ਬੰਦੇ ਤੇ?
ਨਹੀਂ ਚਾਹੀਦਾ, ਧੱਕਾ ਹੋਇਆ ਜਿਹੜਾ।
ਪਿਛਲੇ ਸਾਲ ਸਾਡਾ ਪੰਜ ਲੱਖ ਚ ਹੋ ਵੀ ਗਿਆ ਸੀਗਾ ਜੀ। ਸਾਡੇ ਪਿੰਡ ਦੇ ਦੋ ਮੈਂ ਬੰਦੇ ਗਵਾਏ ਜੀ ਆਪਣਾ।
ਪੰਜ ਲੱਖ ਚ ਕਿਵੇਂ? ਪੰਜ ਲੱਖ ਚ?
ਪੰਜ ਲੱਖ ਚ ਸਾਡੇ ਨਾਂ ਕਰਵਾਉਂਦੇ ਸੀਗੇ ਜੀ। ਹਾਂਜੀ, ਉਹ ਫਿਰ ਮੁੱਕਰ ਗਏ ਜੀ ਜਵਾਨ ਤੋਂ, ਕਹਿੰਦੇ ਅਸੀਂ ਨਹੀਂ ਕਰਵਾਉਂਦੇ ਜੀ।
ਅੱਛਾ, ਫਿਰ ਫਿਰ ਕੀ ਕਹਿੰਦੇ ਉਦੋਂ ਬਾਅਦ?
ਉਦੋਂ ਬਾਅਦ ਫੇਰ ਮੁੱਕਰ ਗਏ ਜੀ ਜਵਾਨ ਤੋਂ। ਫਿਰ ਜੀ ਕਹਿੰਦੇ ਸਟਾਫ ਦਾ ਕਨੈਕਸ਼ਨ ਹੀ ਪਟਾਵਾਂਗੇ। ਫਿਰ ਬਿਜਲੀ ਮਹਿਕਮੇ ਨੂੰ ਲੈ ਕੇ ਆ ਗਏ ਜੀ। ਬਿਜਲੀ ਮਹਿਕਮੇ ਨੇ ਇਹਨਾਂ ਦੇ ਕਿਹਾ ਜੀ ਸਰ ਅਸੀਂ ਪੱਟ ਨਹੀਂ ਸਕਦੇ।
ਅੱਛਾ, ਫਿਰ ਉਦੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਜੀ ਜਦੋਂ ਇਕੱਤੀ ਤਰੀਕ ਦੀ ਰਾਤ ਨੂੰ ਪੱਟਿਆ ਜੀ, ਇਹ ਗੁਰਦੁਆਰੇ ਦੇ ਪ੍ਰਧਾਨ ਹੈ ਜੀ ਭਰਪੂਰ ਸਿੰਘ ਜੀ। ਉਦੋਂ ਬਾਅਦ ਗੁਰਦੁਆਰੇ ਦੀ ਕਮੇਟੀ ਕਹਿੰਦੀ ਜੀ ਵੀ ਅਸੀਂ ਸਮਝੌਤਾ ਕਰਾ ਦਾਂਗੇ, ਸਾਡੇ ਨਾਲ ਵਧੀਆ ਜੀ। ਇੱਕ ਭਰਪੂਰ ਸਿੰਘ ਮੰਨ ਗਿਆ ਸੀਗਾ, ਜਿਹੜਾ ਅਜਾਇਬ ਸਿੰਘ ਸਰਪੰਚ ਹੈ ਜੀ, ਹੁਣ ਇਹ ਵੋਟਾਂ ਦੇ ਹਾਰ ਗਿਆ ਸੀਗਾ ਜੀ। ਹੁਣ ਇਹ ਆਮ ਆਦਮੀ ਪਾਰਟੀ ਦਾ ਕੋਆਰਡੀਨੇਟਰ ਬਣਿਆ ਜੀ। ਇਹ ਕਹਿੰਦਾ ਜੀ ਮੈਂ ਵੋਟਾਂ ਦੇ ਵਿੱਚ ਹਾਰ ਗਿਆ, ਪਿੰਡ ਦੀ ਪੰਚਾਇਤ ਗਵਾਹ ਜੀ, ਮੈਂਬਰ ਗਵਾਹ ਗਏ। ਉਹ ਕਹਿੰਦੇ ਵੀ ਅਸੀਂ ਹਾਰ ਗਏ, ਸਾਨੂੰ ਤੀਹ ਲੱਖ ਰੁਪਏ ਦਿੱਤਾ ਜਾਵੇ। ਸਾਡਾ ਤੀਹ ਲੱਖ ਰੁਪਏ ਵੋਟਾਂ 'ਚ ਲੱਗਿਆ ਜੀ।
ਕਰ ਰਹੇ ਹਾਂਗੇ ਸਰਪੰਚ ਅਜਾਇਬ ਸਿੰਘ ਨਾਲ, ਜਿਨ੍ਹਾਂ ਤੇ ਦੋਸ਼ ਲਾਏ ਨੇ ਵੀ ਸਰਪੰਚੀ ਚੋਂ ਹਾਰਨ ਕਰਕੇ ਸਾਡਾ ਕਨੈਕਸ਼ਨ ਖੋਹਿਆ ਹੈ, ਕਿਉਂਕਿ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਭਰਪੂਰ ਸਿੰਘ, ਉਹਨਾਂ ਦੇ ਭਰਾ ਨੇ ਅਜਾਇਬ ਸਿੰਘ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਜਾਇਬ ਸਿੰਘ ਜੀ।
ਹਾਂਜੀ।
ਹਾਂਜੀ, ਅਸੀਂ ਪੱਤਰਕਾਰ ਬੋਲਦੇ ਹਾਂ ਜੀ, ਗੁਲਜ਼ਾਰ ਸਿੰਘ ਧਾਲੀਵਾਲ।
ਜੀ ਸਰ, ਬੋਲੀਏ।
ਹਾਂਜੀ, ਇੱਕ ਆਪਣਾ ਇਹਨਾਂ ਨੇ ਜਿਹੜੀ ਪੰਡਤ ਨੇ ਆਪਣਾ ਉਹਨਾਂ ਨੇ ਬੁਲਾਇਆ ਸੀ ਸਾਨੂੰ ਵੀ ਸਾਡਾ ਕਨੈਕਸ਼ਨ ਜਿਹੜਾ ਬਿਜਲੀ ਦਾ ਸਾਨੂੰ ਦਾਨ ਕੀਤਾ ਸੀ, ਉਹ ਸਰਪੰਚੀ 'ਚ ਖੜੇ ਹੋਏ ਸੀ ਵੀ ਅਜਾਇਬ ਸਿੰਘ ਵੀ ਤਾਂ ਖਹਿ ਕਰਕੇ ਸਾਥੋਂ ਕਨੈਕਸ਼ਨ ਖੋ ਰਹੇ ਨੇ, ਤੁਹਾਡੇ ਤੇ ਦੋਸ਼ ਲਾਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮਤਲਬ ਮਤਲਬ ਸਰਪੰਚੀ 'ਚ ਖੜੇ ਹੋਣ ਦਾ ਮਤਲਬ ਮਤਲਬ ਅਸੀਂ ਕਿਉਂ ਖੋਵਾਂਗੇ ਜੇ ਸਰਪੰਚੀ 'ਚ ਖੜੇ ਹੋਏ ਆ?
ਹਾਂ, ਕਹਿੰਦੇ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਨੇ ਕਿਹਾ, ਯਾਨੀ ਕਿ ਉਹਨਾਂ ਦਾ ਪੱਖ ਹੈ ਇਹ।
ਅੱਛਾ ਅੱਛਾ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜੇ ਤਾਂ ਕੋਈ ਮੇਰਾ ਕਨੈਕਸ਼ਨ ਹੈ ਤਾਂ ਤਾਂ ਮੈਂ ਕਹਿ ਸਕਦਾ ਵੀ ਮੇਰਾ ਕਨੈਕਸ਼ਨ ਹੈ ਨਾ, ਤੇ ਜਾਂ ਵੀ ਮੇਰੇ ਭਰਾ ਨਾਲ ਮੇਰੀ ਬਣਦੀ ਹੋਵੇ।
ਤੇ
ਤੁਸੀਂ ਉਹਨਾਂ ਨੂੰ ਉਹਨਾਂ ਨੂੰ ਪਤਾ ਕਰ ਲਓ ਕਦੇ ਵੀ ਕਿ ਉਹਨਾਂ ਦੀ ਕਿੰਨੇ ਮਤਲਬ ਜੋ ਕਰਦੇ ਨੇ। ਚਲ ਹੁਣ ਵੀ ਸਾਡਾ ਖੇਤ ਸਾਂਝੀ, ਆਪਦੇ ਖੇਤ ਤੇ ਜਾਣਾ ਕਰਨਾ ਹੁੰਦਾ ਹੀ ਹੈ ਨਾ।
ਤੁਹਾਨੂੰ ਕੇ ਬੇਨਤੀ ਜੀ, ਬਹੁਤ ਬਿਮਾਰ ਹੋ ਗਈ ਸਾਡੇ ਜ਼ਮੀਨ ਜੀ।
ਕੀ ਨਾਮ ਹੈ ਆਪਣਾ?
ਅੰਮ੍ਰਿਤਪਾਲ ਸ਼ਰਮਾ ਜੀ।
ਮਰੇ ਹੀ ਪਏ ਆ ਬਈ ਅਸੀਂ ਤਾਂ, ਊਂ ਵੀ ਮਰੇ ਪਏ ਆ। ਦੇਖੋ ਨੂੰ ਸੋਨੂੰ ਵੀ ਦਿਸ ਰਿਹਾ, ਨਿੱਕੇ ਨਿੱਕੇ ਬੱਚੇ ਨੇ। ਆਹ ਦੇਖੋ ਜੀ, ਕੁਛ ਕਰਕੇ ਖਾਣ ਜੋਗਰੇ ਨਹੀਂ ਹੈਗੇ। ਤੇ ਆਹ ਬੱਚੇ ਆ ਜੀ ਦੇਖੋ। ਕਹਿੰਦੇ ਆ ਜੀ ਸਾਡਾ ਹੱਥ ਬੰਨ ਕੇ ਬੇਨਤੀ ਹੈ ਜੀ ਵੀ ਸਾਡਾ ਮੋਟਰ ਦਾ ਹੱਲ ਕਰੇ, ਇਹੀ ਸਾਨੂੰ ਵਾਪਸ ਮੁੜਵਾਵੇ।
ਹਾਂਜੀ ਹਾਂਜੀ।
ਇਹ ਤੀਹ ਲੱਖ ਰੁਪਇਆ ਸੋਥੋਂ ਯਾਨੀ ਕਨੈਕਸ਼ਨ ਦਾ ਮੰਗ ਰਹੇ ਸੀ?
ਕਨੈਕਸ਼ਨ ਦਾ ਮੰਗ ਰਿਹਾ ਜੀ। ਹੁਣ ਅਸੀਂ ਕਨੈਕਸ਼ਨ ਦਾ ਅਸੀਂ ਕਿੰਨੇ ਕਿੱਥੋਂ ਦੇ ਜੀ, ਗਰੀਬ ਬੰਦੇ ਜੀ, ਟਾਈਮ ਪਾਸ ਹੀ ਕਰਦੇ ਆਂਗੇ।
ਬਾਹਰ ਜਮੀ ਗਰੀਬ ਪਰਿਵਾਰ ਹੈ।
ਸਾਡਾ ਵਾਹਣ ਦੇਖੋ ਜੀ ਬੰਜਰਾ, ਸਾਡੀ ਸਾਰੀ ਸਬਜ਼ੀ ਸੁੱਕ ਗਈ। ਆਹ ਵੀਡੀਓ ਹੈ ਜੀ ਇਹਨਾਂ ਦੀ। ਇੱਕ ਦੋ ਸਰਪੰਚ ਬੰਦਾ ਪਹਿਲਾਂ ਤੋਂ ਇੱਕ ਸਾਪੜ ਦਾ ਸੀ, ਕਹਿੰਦਾ ਪੂਰਾ ਧੱਕਾ ਕਰਦਾ।
ਅੱਜ ਤੂੰ ਅੱਜ ਮੈਂ ਐ ਕਿਹਾ ਹਾਂ, ਤੂੰ ਧੱਕਾ ਕਰ, ਸਾਡੀ ਜ਼ਿੰਮੇਵਾਰੀ ਲਾ ਦੇ ਕਿਹਾ ਨਹੀਂ। ਫਿਰ ਹੁਣ ਕੀ ਹੋ ਗਿਆ? ਹੁਣ ਵੀ ਧੱਕਾ ਹੀ ਆ, ਹੁਣ ਤੇ ਧੱਕਾ ਨਹੀਂ। ਤੂੰ ਐ ਦੱਸ, ਸਾਡੇ ਕੋਲ ਰਹੂਗਾ ਕੀ? ਸਾਡੇ ਗੋਲੀ ਮਾਰ।
ਹੋਰ ਕੀ ਗੱਲਬਾਤ, ਹੁਣ ਕਿੱਥੇ ਚੱਲ ਰਹੀ ਹੈ ਗੱਲ?
ਹੁਣ ਇਹ ਉੱਥੇ ਚੱਲ ਰਹੀ ਹੈ ਜੀ। ਐਸਡੀਓ ਸਾਹਿਬ ਆ ਕੇ ਗਏ ਜੀ ਕੱਲ, ਉਹਨਾਂ ਨੇ ਕੋਈ ਦਸ ਮਿੰਟ ਖੜੇ ਜੀ, ਬਸ ਦੇਖ ਕੇ ਉਹ ਮੌਕਾ ਦੇਖ ਕੇ ਮੁੜ ਗਏ ਜੀ। ਸਾਡੀ ਅਰਜ਼ੀਆਂ ਵੀ ਦਿੱਤੀਆਂ ਹੋਈਆਂ ਜੀ, ਪਟਿਆਲੇ ਵੀ ਦਿੱਤੀਆਂ ਹੋਈਆਂ, ਬਠਿੰਡੇ ਵੀ ਦਿੱਤੀਆਂ ਹੋਈਆਂ ਜੀ, ਇਨਫੋਰਮੈਂਟ 'ਚ ਦਿੱਤੀਆਂ ਹੋਈਆਂ ਜੀ।
ਨਹੀਂ, ਇਹ ਮੋਟਰ ਤੇ ਫਿਰ ਵਾਹਣ ਕਿੰਨਾ ਲੱਗਦਾ ਸੀਗਾ?
ਵਾਹਨ ਤੇ ਸਾਢੇ ਸੱਤ ਕਿੱਲੇ ਜੀ। ਮੇਰੇ ਦਾਦੇ ਹੋਰੇ ਦੇ ਦੋ ਤਿੰਨ ਤਿੰਨ ਮੁੰਡੇ ਜੀ, ਉਹ ਤਿੰਨ ਭਰਾ ਹੈ ਜੀ ਮੇਰੇ ਪਾਪੇ।
ਢਾਈ ਢਾਈ ਕਿੱਲੇ ਆਉਂਦੇ ਨੇ।
ਢਾਈ ਢਾਈ ਕਿੱਲੇ ਆਉਂਦੇ ਜੀ।
ਫਿਰ ਇਹ ਹੁਣ ਕਿਵੇਂ ਰਵਣਗੇ ਫਿਰ ਇਹ?
ਇਹ ਹੁਣ ਸਾਡੇ ਕੋਈ ਸਾਧਨ ਨਹੀਂ ਹੈਗਾ ਜੀ। ਆਹ ਦੇਖ ਸਕਦੇ ਹੋ, ਸਾਡੀ ਸਬਜ਼ੀ ਸੁੱਕ ਗਈ ਜੀ।
ਕਿਉਂ, ਹੁਣ ਜੀਰੀ ਦਾ ਸੀਜ਼ਨ ਆ ਗਿਆ ਪੂਰਾ।
ਇਹ ਤਾਂ ਬੰਜਰ ਹੋ ਗਈ ਫਿਰ।
ਬੰਜਰ ਹੋ ਗਈ ਜੀ, ਹਾਂਜੀ। ਨਾ ਕੋਈ ਨਹਿਰੀ ਪਾਣੀ ਨਹੀਂ ਹੈਗਾ ਜੀ ਇੱਥੇ। ਤੁਸੀਂ ਸਬਜ਼ੀ ਦੇਖ ਸਕਦੇ ਹੋ, ਸਾਡੀ ਸਬਜ਼ੀ ਸੁੱਕ ਗਈ।
ਨਹਿਰੀ ਪਾਣੀ ਵੀ ਨਹੀਂ ਹੈਗਾ?
ਨਾ, ਨਹਿਰੀ ਪਾਣੀ ਹੈ ਨਹੀਂ।
ਇਹ ਐਡਾ ਵੱਡਾ ਜਿਹੜਾ ਕੰਮ ਹੋਇਆ ਤੁਹਾਡੇ ਨਾਲ, ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਵੋਟਾਂ ਜੀ ਹੈ ਜੀ।
ਵੋਟਾਂ ਕਾਹਦੀਆਂ?
ਵੋਟਾਂ ਸਰਪੰਚੀ ਦੀਆਂ ਜੀ।
ਜਿਹੜੀਆਂ ਹੁਣ ਪਈਆਂ ਨੇ?
ਹਾਂਜੀ, ਹਾਂ।
ਉਹ ਗੱਲ ਕੀ ਹੈ ਪੂਰੀ?
ਉਹ ਗੱਲ ਜੀ ਸਾਨੂੰ ਇਹ ਕਹਿੰਦੇ ਜੀ ਤੁਸੀਂ ਵੋਟਾਂ ਨਹੀਂ ਪਾਈਆਂ ਸਾਨੂੰ ਸਰਪੰਚੀ ਦੀਆਂ ਜੀ। ਜੀ ਇਹ ਹਾਰ ਗਏ ਜੀ ਹੁਣ।
ਅੱਛਾ।
ਤਾਈਓ ਕਨੈਕਸ਼ਨ ਪੱਟਿਆ ਜੀ ਧੱਕੇ ਨਾਲ।
ਦੇਖ ਸਕਦੇ ਹੋ ਦੋਸਤੋ, ਬਾਈ ਹਾਂਜੀ,
ਇਕੱਤੀ ਤਰੀਕ ਦੀ ਰਾਤ ਨੂੰ ਪੱਟਿਆ ਜੀ। ਇਕੱਤੀ ਤਰੀਕ ਦੀ ਰਾਤ ਨੂੰ ਪੱਟਿਆ ਜੀ। ਜੀ ਇਹ ਸਾਡੇ ਤੇ ਉਲਟਾ ਚੋਰੀ ਦਾ ਪਰਚਾ ਕਰਵਾਉਂਦੇ ਸੀਗੇ ਜੀ। ਸਾਨੂੰ ਇੱਕ ਦਿਨ ਪੁਲਿਸ ਵੀ ਲੈ ਗਈ ਸੀ ਮੇਰੇ ਚਾਚੀ ਨੂੰ ਫੜ ਕੇ ਜੀ। ਜਦੋਂ ਪੁਲਿਸ ਮਹਿਕਮੇ ਨੇ ਪਤਾ ਕੀਤਾ ਜੀ, ਉਹਨਾਂ ਨੇ ਪਤਾ ਕੀਤਾ ਪਿੰਡ ਚੋਂ ਵੀ ਪੰਡਤਾਂ ਨਾਲ ਧੱਕਾ ਹੋ ਰਿਹਾ ਜੀ, ਫਿਰ ਸਾਡੇ ਤੇ ਪੁਲਿਸ ਨੇ ਕੋਈ ਪਰਚਾ ਨਹੀਂ ਕੀਤਾ ਜੀ। ਫਿਰ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਜੀ। ਐਸਐਸਪੀ ਸਾਹਿਬ ਕਹਿੰਦਾ ਵੀ ਪੁਲਿਸ ਤੁਹਾਡੇ ਨਾਲ ਧੱਕਾ ਨਹੀਂ ਕਰਦੀ ਜੀ, ਹੁਣ ਸਾਡਾ ਕੋਈ ਰੋਲ ਨਹੀਂਗਾ ਵੀ ਇਹ ਬਿਜਲੀ ਮਹਿਕਮੇ ਦਾ ਕੰਮ ਹੈ, ਬਿਜਲੀ ਮਹਿਕਮਾ ਨਿਬੜੂਗਾ ਜੀ।
ਤੇ ਇਹ ਧੱਕਾ ਹੋਇਆ ਜੀ ਪਰਿਵਾਰ ਨਾਲ ਬਹੁਤ ਜ਼ਿਆਦਾ ਜੀ, ਤੇ ਗਰੀਬ ਬੰਦੇ ਨੇ ਵਿਚਾਰੇ ਕਿਵੇਂ ਇਹਨਾਂ ਦਾ ਪਾਣੀ ਜੀਰੀ ਨਹੀਂ ਹੋਣੀ ਜੀ, ਬੰਜਰ ਰਹਿ ਜੂ ਜ਼ਮੀਨ, ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਦਾਨ ਕਰਕੇ ਕਿਹੜਾ ਸੁੱਕ ਚੱਟਣਾ ਬਹੁਤ ਪਾਪ ਹੈ ਜੀ, ਇਹ ਜ਼ੁਲਮ ਹੈ। ਇਹ ਪਰਿਵਾਰ ਨਾਲ ਧੱਕਾ ਹੋਣਾ, ਇਹਨਾਂ ਦੀ ਇਹਨਾਂ ਨਾਲ ਲੇਖਾ ਦੇਣਾ ਪਊ ਜੀ ਇਹਨਾਂ ਨੂੰ।
ਨਹੀਂ ਕੋਈ ਮੈਂਬਰ ਸਰਪੰਚ ਪੰਚਾਇਤ ਨੇ ਨਹੀਂ ਕੋਈ ਫਿਰ ਇੰਟਰਫੇਅਰ ਕਰਿਆ ਕੋਈ?
ਬਥੇਰਾ ਜੀ।
ਬਥੇਰਾ ਜੀ, ਉਹ ਕਹਿੰਦੇ ਵੀ ਇਹ ਤੁਹਾਡਾ ਧੱਕਾ ਹੋਇਆ ਵੀ ਤੁਹਾਨੂੰ ਤੁਸੀਂ, ਹਾਂ ਤੁਹਾਨੂੰ ਅਸੀਂ ਨਾਲ ਖੜੇ ਤੁਹਾਡੇ, ਪੰਚਾਇਤ ਕਹਿੰਦੀ ਨਾਲ ਖੜੇ ਹਾਂ, ਨਰਵੈਰ ਸਿੰਘ ਸਰਪੰਚ ਕਹਿੰਦਾ ਨਾਲ ਖੜੇ ਤੁਹਾਡੇ ਜੀ।
ਦੇਖ ਸਕਦੇ ਹੋ ਦੋਸਤੋ, ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਮੁੱਖ ਮੰਤਰੀ ਸਾਹਿਬ ਨੂੰ ਕਿ ਧਿਆਨ ਦੇਣ। ਇੱਕ ਗਰੀਬ ਪੰਡਤ ਪਰਿਵਾਰ ਕੋਈ ਵੀ ਹੋਵੇ ਚਾਹੇ, ਢਾਈ ਢਾਈ ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ, ਤਿੰਨ ਪਰਿਵਾਰ ਨੇ। ਦੇਖੋ ਮਾਈਆਂ ਖੜੀਆਂ ਨੇ, ਆਪਾਂ ਨੂੰ ਚਿਹਰਿਆਂ ਤੇ ਹੀ ਪਤਾ ਲੱਗ ਜਾਂਦਾ ਗਰੀਬੀ ਕਿਵੇਂ ਝਲਕਦੀ ਹੈ, ਗਰੀਬੀ ਤੇ ਅਮੀਰੀ ਦਾ। ਪਰ ਇੱਥੇ ਕਿਹੜੀ ਜਗ੍ਹਾ ਤੇ ਦਿਖਾਇਓ ਮਾੜਾ ਜਿਹਾ।
ਆਹ ਖਿੱਚਾਂ ਵੀ ਰਾਤ ਨੂੰ ਬੰਦ ਕਰ ਗਏ।
ਆਹ ਲੱਗੇ ਖਿੱਚਾਂ ਜੀ।
ਆਹ ਦੇਖ ਸਕਦੇ ਹੋ ਬਈ।
ਰਾਤ ਨੂੰ ਟੋਏ ਵੀ ਬੰਦ ਕਰ ਗਏ ਜੀ।
ਆਹ ਦੇਖੋ ਟੋਏ ਇੱਥੇ ਲੱਗਿਆ ਹੋਇਆ ਸੀ ਹੈ?
ਹਾਂਜੀ ਹਾਂ, ਇੱਥੇ।
ਆਹ ਖਿੱਚਾਂ ਨੇ।
ਹਾਂਜੀ, ਆਹ ਖਿੱਚਾਂ ਨੇ, ਅੰਦਰ ਦਿਖਾ ਦਿਓ ਜੀ ਲੱਗਿਆ।
ਆਹ ਖਿੱਚਾਂ ਨੇ, ਦੇਖ ਸਕਦੇ ਹੋ ਵੀ ਇੱਕ ਬੰਜੜ ਜਿਹੜਾ ਹੋ ਗਿਆ ਜੇ ਕਹਿ ਦਈਏ। ਆਹ ਖਾਲ ਚੋਂ ਪਾਣੀ ਕਿੱਧਰੋਂ ਆ ਰਿਹਾ?
ਦੂਜੇ ਨੇ ਲਿਆ ਪਾਣੀ।
ਇਹਦਾ ਦੂਜਿਆਂ ਨੇ ਲਿਆ। ਆਹ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ, ਦੇ ਖਿੱਚਾਂ ਨਜ਼ਰ ਆ ਰਹੀਆਂ ਨੇ ਸਾਫ਼। ਅੱਛਾ, ਤਾਰਾਂ ਨੇ ਜੀ, ਦੇਖ ਸਕਦੇ ਹੋ।
ਪੱਟ ਕੇ ਸਾਰਾ।
ਟਰਾਂਸ ਕਿੰਨੇ ਸਾਲ ਚੱਲਿਆ ਕਨੈਕਸ਼ਨ ਤੁਹਾਡੇ ਇਹ?
ਅੱਠ ਸਾਲ ਚੱਲਿਆ ਜੀ ਪੂਰਾ।
ਅੱਠ ਸਾਲ ਚੱਲਿਆ ਹੈ। ਅੱਠ ਸਾਲ ਦਾਨ ਕਰਿਆ ਹੋਇਆ ਕਨੈਕਸ਼ਨ ਹੈ ਜਿਹੜਾ ਅੱਠ ਸਾਲ ਚੱਲਿਆ। ਆਹ ਲੱਗੇ ਹੋਏ ਨੇ ਜੀ ਜੀ ਸਟਾਰਟਰ, ਦੇਖ ਸਕਦੇ ਹੋ ਬੱਲ।
ਇਹਨਾਂ ਨੂੰ ਦਾਨ ਕੀਤਾ ਸੀਗਾ ਜੀ।
ਮਨਜੀਤ ਕੌਰ ਪਰਿਵਾਰ ਦੀ ਸਹਿਮਤੀ ਨਾਲ ਇਹਨਾਂ ਦਾ ਇੱਕ ਸੁਪੁੱਤਰ ਹੈ ਜੀ ਗੁਰਸੇਵਕ ਸਿੰਘ, ਇੱਕ ਇਹਨਾਂ ਦਾ ਸੁਪੁੱਤਰ ਰਹਿੰਦਾ ਜੀ ਆਸਟ੍ਰੇਲੀਆ ਗੁਰਪ੍ਰੀਤ ਸਿੰਘ। ਇਹਨਾਂ ਨੇ ਸਾਰੇ ਪਰਿਵਾਰ ਦੀ ਸਹਿਮਤੀ ਨਾਲ, ਕਹਿੰਦੇ ਪੰਡਤ ਬੰਦਾ ਗੁਰੂ ਘਰ ਦਾ ਪਾਠ ਕਰਦੇ ਸੀਗੇ ਜੀ, ਇਹਨਾਂ ਨੂੰ ਦਾਨ ਦਿੱਤਾ ਸੀਗਾ ਜੀ।
ਅੱਛਾ, ਇਹਨਾਂ ਨੂੰ ਦਾਨ ਕਰਿਆ ਸੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਵੀ ਪਾਟੀ ਰੂਪ ਚੰਦ,
ਹੁਣ ਇਹ ਗੁਜ਼ਰ ਗਏ, ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ ਇਹਨਾਂ ਦੀ ਡੈਥ ਹੋ ਗਈ, ਇਹਨਾਂ ਨੂੰ ਦਾਨ ਦਿੱਤਾ ਸੀ ਕਨੈਕਸ਼ਨ। ਤੁਸੀਂ ਪੋਤੇ ਹੁੰਦੇ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਸੋਨੀ ਸ਼ਰਮਾ ਜੀ।
ਸੋਨੀ ਸ਼ਰਮਾ। ਆ ਜਾਓ ਦਿਖਾਓ ਜੀ। ਕਹਿੰਦੇ ਫਸਲ ਸੁੱਕ ਗਈ, ਸਬਜ਼ੀ ਜਾਨੀ ਕਿ ਦੇਖੋ ਜੀ ਸਾਰਾ ਕੁਝ ਸੁੱਕ ਜੂਗਾ, ਪਾਣੀ ਤੋਂ ਬਿਨਾਂ ਤਾਂ ਆਪਾਂ ਨੂੰ ਪਤਾ ਹੈ ਪਹਿਲਾਂ ਜੀਓ ਪਾਣੀ ਹੈ, ਗੁਰਬਾਣੀ 'ਚ ਵੀ ਆਪਾਂ ਨੂੰ ਪਤਾ ਸ਼ਬਦ ਆਉਂਦਾ, ਜਿਉਣ ਵਾਸਤੇ ਪਹਿਲਾਂ ਪਾਣੀ ਚਾਹੀਦਾ। ਤੇ ਆਹ ਦੇਖੋ ਜੀ ਸਾਰੀ ਇਹਨਾਂ ਦੀ ਜਿਹੜੀ ਸਬਜ਼ੀ ਵੀ ਸੁੱਕ ਗਈ, ਤਾਂ ਬੰਜੜ ਬਣ ਗਿਆ ਜੇ ਕਹਿੰਦੀ ਇੱਕ। ਆਹ ਦੇਖ ਲਓ ਵੀ ਕੀ ਹਾਲਾਤ ਹੋਣੇ। ਝੋਨਾ ਤਾਂ ਇਹਨਾਂ ਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਲੱਗੂ, ਪਾਣੀ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋਣਾ। ਠੀਕ ਹੈ,
ਇਹੀ ਸਾਡੀ ਤਾਂ ਹੱਥ ਬੰਨ ਕੇ ਬੇਨਤੀ ਹੈ ਮੁੱਖ ਮੰਤਰੀ ਨੂੰ ਵੀ ਸਾਡੇ ਕੋਲ ਸਾਨੂੰ ਵਾਪਸ ਹੋ ਜਾਣ।
ਦੇਖ ਸਕਦੇ ਹੋ ਪੂਰਾ ਪਰਿਵਾਰ ਹੈ ਜਿਹੜਾ ਇੱਥੇ ਇਕੱਠਾ ਹੋਇਆ ਹੈ ਵੀ ਕੀ ਹਾਲਾਤ ਨੇ ਬਣੇ ਹੋਏ। ਪਾਣੀ ਤੋਂ ਬਿਨਾਂ ਤਾਂ ਯਾਰ ਇਹਨਾਂ ਦਾ ਜ਼ਮੀਨ ਹੈ ਜਿਹੜੀ ਸਾਢੇ ਸੱਤ ਕਿੱਲੇ ਬੰਜੜ ਹੋ ਜਾਣਗੇ ਬਿਲਕੁਲ। ਲਾ ਲਓ ਹਿਸਾਬ ਵੀ ਵਿੱਚ ਬੱਚਾ ਸਾਰਾ ਲੱਗਿਆ ਹੋਇਆ, ਪਾਈਪਲਾਈਨ ਸ਼ਾਇਦ ਦੱਬੀ ਹੋਵੇ, ਪਾਈਪਲਾਈਨ ਦੱਬੀ ਹੋਈ ਹੈ।
ਪਾਈਪਲਾਈਨ ਪਾਈ ਹੈ ਜੀ ਉਹ।
ਅੱਛਾ
ਆਪਾਂ ਬਿਜਲੀ ਮਹਿਕਮੇ ਦੀ ਮਨਜ਼ੂਰੀ ਤੋਂ ਬਿਨਾਂ ਇੱਕ ਤਾਰ ਨਹੀਂ ਪੱਟ ਸਕਦੇ, ਇੱਕ ਮੀਟਰ ਨਹੀਂ ਪੱਟ ਸਕਦੇ ਜੀ। ਇਹ ਰਾਤ ਤੇ ਰਾਤ ਕਿਵੇਂ ਪੱਟ ਕੇ ਲੈ ਗਏ ਜੀ? ਇਹ ਵੀ ਬਿਜਲੀ ਮਹਿਕਮੇ ਦੇ ਧਿਆਨ 'ਚ ਦਿੱਤੀ ਜਾਵੇ ਗੱਲ ਜੀ।
ਦੋਸਤੋ, ਬੁਰਜ ਹਰੀਕੇ ਖੜਿਆਂਗੇ, ਤੁਹਾਨੂੰ ਪਹਿਲਾਂ ਦੱਸਿਆ ਪੰਡਤ ਭਰਾ ਨੇ ਸਾਰੇ, ਇੱਕ ਗਰੀਬ ਪਰਿਵਾਰ ਜੇ ਕਹਦੇ, ਕੰਮ ਕਿਰਤ ਕਰਕੇ ਕੰਮ ਕਰਕੇ ਖਾਣ ਵਾਲੇ, ਦਿਨ ਰਾਤ ਮਿਹਨਤ ਕਰਕੇ, ਜਮੇ ਦੇਸੀ ਪਰਿਵਾਰ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਵੀ ਭਗਤ ਪਰਿਵਾਰ ਹੈ ਯਾਰ ਇਹ ਤਾਂ। ਪਰ ਇਹਨਾਂ ਦਾ ਜਿਹੜਾ ਹੁਣ ਬਿਜਲੀ ਦਾ ਕਨੈਕਸ਼ਨ ਹੈ ਉਹ ਦੂਜੀ ਧਿਰ ਹੈ ਜਿਹੜੀ ਜਿਹਨੇ ਦਾਨ ਕਰਿਆ ਸੀ। ਹਾਂ ਮਾਤਾ, ਫਿਰ ਕਿਵੇਂ ਹੈ ਹੁਣ ਗੱਲਬਾਤ?
ਜੀ ਮੇਰੇ ਘਰ ਵਾਲਾ ਗੁਜ਼ਰ ਗਿਆ ਸੀਗਾ ਤੇ ਮੈਂ ਤਾਂ ਬੱਚੇ ਮਸਾਂ ਪਾਲੇ ਸੀਗੇ ਲੋਕਾਂ ਦੇ ਗੋਹੇ ਗੂਹੇ ਸਿੱਟ ਸਿੱਟ ਕੇ।
ਹਾਂ, ਠੀਕ ਹੈ।
ਆ ਹੁਣ ਦਾਣੇ ਹੋਣ ਲੱਗੇ ਸੀਗੇ, ਆ ਹੁਣ ਬਸ ਆਹ ਕੰਮ ਹੋ ਗਿਆ।
ਹਾਂ, ਲਓ ਲਓ,
ਹੁਣ ਆ ਬੈਠੇ ਜੇ ਮੈਂ ਭੁੱਖੇ ਤੇ ਮਰਨ ਵਾਲੇ ਆ।
ਅੱਛਾ ਮਰਨ ਵਾਲੇ ਹੋ ਜਦੋਂ ਪਾਣੀ ਨਹੀਂ।
ਹਾਂ, ਭੁੱਖੇ ਮਰ ਰਹੀ ਬਸ। ਹਾਂ, ਪਾਣੀ ਨਾ ਤੁਹਾਨੂੰ ਦੇਖਦੀ ਹੀ ਹੈ ਜੀ।
ਠੀਕ ਹੈ।
ਹਾਂ ਜੀ।
ਕਿਉਂ ਜੀ,
ਹਾਂ ਵੀ ਇਹੀ ਕਹਿੰਦੇ ਆ ਵੀ ਹੁਣ ਸਾਨੂੰ ਵੀ ਦਿਸਦਾ, ਅਸੀਂ ਤਾਂ ਮਰਿਆਂ ਵਰਗੇ ਹੀ ਹੋ ਰਹੇ ਹਾਂ ਜੀ। ਸਾਡੇ ਬੱਚੇ ਜਦੋਂ ਤੰਗ ਨੇ ਅਸੀਂ ਵੀ ਨਾਲ ਹੀ ਆ।
ਫਿਰ ਕੀ ਕਹਿਣਾ ਚਾਹੁੰਦੇ ਮੁੱਖ ਮੰਤਰੀ?
ਅਸੀਂ ਤਾਂ ਇਹੀ ਮੁੱਖ ਮੰਤਰੀ ਮੂਹਰੇ ਹੱਥ ਬੰਨ੍ਹਦੇ ਹਾਂ ਜੀ, ਸਾਡੀ ਮੋਟਰ ਸਾਨੂੰ ਵਾਪਸ ਦੇ ਦਿਓ। ਸਾਡੇ ਬੱਚਿਆਂ ਦਾ ਮਨ ਖੁਸ਼ ਆ ਤਾਂ ਸਾਡਾ ਵੀ ਨਹੀਂ, ਅਸੀਂ ਵੀ ਦੁਖੀ ਹਾਂ, ਬੱਚੇ ਵੀ ਦੁਖੀ ਆ। ਇਦੋਂ ਅਸੀਂ ਮਰੇ ਚੰਗੇ। ਸਾਨੂੰ ਸਰਕਾਰ ਜੇ ਨਹੀਂ ਦੇ ਸਕਦੀ ਤੇ ਸਾਨੂੰ ਆਪਦੇ ਹੱਥ ਨਾਲ ਬੇਸ਼ੱਕ ਸਾਨੂੰ ਮਾਰ ਜੇ ਤੇ ਬੇਸ਼ੱਕ ਦੇ ਦੇ। ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਨੂੰ ਸਾਡਾ ਮੋਟਰ ਸਾਨੂੰ ਵਾਪਸ ਮਿਲ ਜੇ, ਸਾਡੇ ਬੱਚੇ ਦਾਣੇ ਖਾਣ ਜੋਗਰੇ ਹੋ ਜਾਣ, ਕਰਕੇ ਖਾਣ ਜੋਗਰੇ ਜੀ। ਸਾਨੂੰ ਬਾਕੀ ਬੱਚੇ ਦਿਖਾਏ ਨੇ ਜੀ।
ਠੀਕ
ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ।
ਇੱਕ ਐ ਵੀਰੇ, ਪਹਿਲਾਂ ਤਾਂ ਸਾਡੀਆਂ ਫਸਲਾਂ ਊਂ ਮਰਦੀਆਂ ਰਹੀਆਂ ਨੇ, ਇੱਥੇ ਪਾਣੀ ਜ਼ਿਆਦਾ ਆ ਜਾਂਦਾ ਸੀ ਵੀ ਹੁਣ ਪਾਣੀ ਤੋਂ ਬਿਨਾਂ ਫਸਲ ਨਹੀਂ ਹੁੰਦੀ ਹੈਗੀ। ਪਹਿਲਾਂ ਤਾਂ ਬਿਨਾਂ ਫਸਲ ਤੋਂ ਕੱਢਿਆ ਪਾਣੀ ਜ਼ਿਆਦਾ ਆਉਂਦਾ ਸੀ, ਜੋ ਮੀਂਹ ਪੈ ਜਾਂਦਾ ਨੇ ਫਸਲਾਂ ਮਰ ਜਾਂਦੀਆਂ ਸੀ, ਤੇ ਹੁਣ ਪਾਣੀ ਤੋਂ ਬਿਨਾਂ ਮਰ ਰਹੇ ਹਾਂ।
ਜਦੋਂ ਥਾਲੀ ਧਰ ਕੇ ਪਰਿਵਾਰ ਦੇ ਮੂਹਰੇ ਚੱਕ ਲਈ, ਅੰਦਰ ਸੀਸਾਂ ਦੇਣੀਆਂ ਕਿ ਦਰਸੀਸਾਂ ਦੇਣੀਆਂ, ਸਾਡੇ ਨਾਲ ਉਹ ਗੱਲ ਹੋ ਰਹੀ ਹੈ ਜੀ। ਸਾਡੇ ਮੂਹਰੇ ਥਾਲੀ ਧਰ ਕੇ ਅੱਜ ਚੱਕ ਲਈ।
ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਡਾ ਇਸ ਗੱਲ ਦਾ ਹੱਲ ਹੋਣਾ ਚਾਹੀਦਾ।
ਸਰਕਾਰ ਨੂੰ ਬੇਨਤੀ ਹੈ ਜੀ, ਸਾਡੇ ਵੱਲੋਂ ਬੱਚੇ ਛੋਟੇ ਛੋਟੇ ਨੇ, ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਤੇ ਸਾਨੂੰ ਮਰੇ ਹੋਇਆਂ ਨੂੰ ਸਰਕਾਰ ਖੜੀ ਕਰ ਸਕਦੀ ਹੈ।
ਧੱਕਾ ਹੀ ਹੋਇਆ ਜੀ, ਮੋਟਰ ਕਨੈਕਸ਼ਨ ਰਾਤ ਨੂੰ ਪੱਟ ਕੇ ਲੈ ਗਏ ਜੀ, ਵੀਹ ਤੀਹ ਬੰਦੇ ਦੀ ਜੀ ਲੈ ਗਏ ਪੱਟ ਕੇ।
ਵੀਹ ਤੀਹ ਬੰਦੇ ਤੇ?
ਹਾਂਜੀ।
ਤੇ ਇਹੀ ਬੇਨਤੀ ਆਡੀ ਵੀ ਸਰਕਾਰ ਭਗਵੰਤ ਮਾਨ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਵੀ ਅਸੀਂ ਤੁਹਾਨੂੰ ਬਾਨਵੇਂ ਸੀਟਾਂ ਝੋਲੀ ਚ ਪਾਈਆਂ ਨੇ, ਵੀ ਸਾਨੂੰ ਇਹ ਮੋਟਰ ਮਿਲਣੀ ਚਾਹੀਦੀ ਬਾਰੇ ਜੀ।
ਮਿਲਣੀ ਚਾਹੀਦੀ।
ਹਾਂ, ਮਿਲਣੀ ਚਾਹੀਦੀ, ਧੱਕਾ ਹੋਇਆ ਜਿਹੜਾ ਹਾਂਜੀ।
ਧੱਕਾ ਹੋਇਆ।
ਅਸੀਂ ਬਿਜਲੀ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਰਾਤ ਨੂੰ ਪੋਲ ਪੱਟਣ ਦੀ ਧਾਰਾ ਅ, ਦੋ ਹਜ਼ਾਰ ਤਿੰਨ ਐਕਟ ਦੀ ਧਾਰਾ ਇੱਕ ਸੌ ਪੈਂਤੀ ਅਤੇ ਬੀਐਨਸੀ ਦੀ ਧਾਰਾ ਤਿੰਨ ਸੌ ਤਿੰਨ ਦੇ ਤਹਿਤ ਇਹਨਾਂ ਤੇ ਫੌ- ਅ, ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ, ਇਹਨਾਂ ਦਾ ਸੁਪੁੱਤਰ ਗੁਰਸੇਵਕ ਸਿੰਘ, ਇਹਨਾਂ ਤੇ ਫੌਜਦਾਰੀ ਮੁਕੱਦਮਾ ਦਰਜ ਹੋਣਾ ਚਾਹੀਦਾ ਤਾਂ ਜੋ ਸਾਨੂੰ ਇਨਸਾਫ ਮਿਲਣਾ ਸਕੇ।
ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਡੀ ਮੋਟਰ ਸਾਨੂੰ ਵਾਪਸ ਦਿੱਤੀ ਜਾਵੇ। ਸਾਡੇ ਏਸੀ ਮੋਟਰ ਦੇ ਦੋ ਮਣ ਦਾਣੇ ਹੋਣ ਲੱਗੇ ਸੀ, ਹੁਣ ਅਸੀਂ ਜਮੀ ਮਾਰਾਂਗੇ, ਸਾਡਾ ਸਾਰਾ ਵਾਹਨ ਜਿਹੜੇ ਉਹ ਬੰਜਰ ਪਏ।
ਬੰਜਰ ਪਿਆ।
ਹਾਂਜੀ।
ਬਿਲਕੁਲ ਦੋਸਤੋ, ਵਾਹਣ ਬੰਜੜੇ ਹੋ ਗਿਆ ਬਿਨਾਂ ਪਾਣੀ ਤੋਂ। ਆਪਾਂ ਨੂੰ ਪਤਾ ਹੈ ਆਲੇ ਦੁਆਲੇ ਝੋਨਾ ਵੀ ਲੱਗ ਰਿਹਾ, ਤਿਆਰੀ ਚੱਲ ਰਹੀ ਹੈ। ਥੋੜਾ ਜਿਹਾ ਪਛੇਤਾ ਹੈ ਮਾਨਸਾ ਆਪਣੇ ਨੂੰ, ਚਲੋ ਫਰਕ ਹੈ ਸੰਗਰੂਰ ਨੂੰ ਤੇ, ਪਰ ਹੁਣ ਜੇ ਕਹਿ ਦਈਏ ਇਹ ਬਿਲਕੁਲ ਜੇ ਕਹਦੀਏ ਜ਼ਮੀਨ ਹੈ ਜਿਹੜੀ, ਧਰਤੀ ਹੈ ਇੱਥੇ ਜਿਹੜੀ ਇਹਨਾਂ ਦੇ ਬਾੜੀ ਲਾਈ ਹੋਈ ਸੀ ਥੋੜੀ ਮੋਟੀ, ਉਹ ਵੀ ਸੁੱਕ ਗਈ। ਪਰ ਹੁਣ ਇਹ ਝੋਨਾ ਕੀ ਕੁਝ ਵੀ ਫਸਲ ਹੋਣੀ ਹੀ ਨਹੀਂ ਪਾਣੀ ਤੋਂ ਬਿਨਾਂ ਕੋਈ ਵੀ ਫਸਲ। ਅਸੀਂ ਵੀ ਬੇਨਤੀ ਕਰਦੇ ਹਾਂ, ਚਲੋ ਉਹ ਕਨੈਕਸ਼ਨ ਨਹੀਂ ਤਾਂ ਚਾਹੇ ਹੋਰ ਕਨੈਕਸ਼ਨ ਦਿਓ ਇਹਨਾਂ ਨੂੰ। ਸਾਰਾ ਕੁਝ ਇਹਨਾਂ ਦਾ ਉਰੇ ਫਿੱਟ ਫਿੱਟ ਹੈਗਾ, ਖੇਤ ਦੇ ਵਿੱਚ ਲੱਗਿਆ ਹੋਇਆ ਹੈ, ਪਾਈਪਲਾਈਨ ਪਾਈ ਹੋਈ ਹੈ, ਪਰ ਹੁਣ ਇਹ ਜਿਹੜਾ ਇਹ ਬਿਲਕੁਲ ਡਾਮਾ ਡੋਲ ਹੋਏ ਖੜੇ ਨੇ ਇਹ, ਇਹਨਾਂ ਵੱਲ ਧਿਆਨ ਦਿੱਤਾ ਜਾਵੇ।
ਤਾਂ ਗੁ- ਵਿਜੇ ਸਿੰਗਲਾ ਦਾ ਪੀਏ ਹੈ ਜੀ ਗੁਰਲਾਲ ਸਿੰਘ ਜੀ, ਉਹ ਇਹਨਾਂ ਦਾ ਭਰਪੂਰ ਸਿੰਘ ਦਾ ਭਤੀਜਾ ਜਿਹਨੇ ਰਾਤ ਨੂੰ ਕਨੈਕਸ਼ਨ ਪੱਟਿਆ ਜੀ, ਉਹਦੀ ਵਿਜੇ ਸਿੰਗਲਾ ਦੀ ਸਹਿ ਤੇ ਹੋਇਆ ਜੀ ਸਾਰਾ ਕੰਮ।
ਇੱਕ ਗਰੀਬ ਰੂਪਚੰਦ ਪਾਠੀ ਜਿਹੜਾ ਸਾਰੀ ਉਮਰ ਲਗਭਗ ਪਾਠ ਕਰਦਾ ਰਿਹਾ, ਇਸੇ ਤਰ੍ਹਾਂ ਹੀ ਸੀ।
ਹਾਂਜੀ ਹਾਂਜੀ।
ਹਾਂ, ਸੌ ਸਾਲ ਦਾ ਹੋ ਕੇ ਚਾਰ ਸਾਲ ਪਹਿਲਾਂ ਉਹਦੀ ਤਾਂ ਉਹਨਾਂ ਦਾ ਡੈਥ ਹੋ ਗਈ, ਪਰ ਰੂਪਚੰਦ ਪਾਠੀ ਨੂੰ ਦਾਨ ਕਰਿਆ ਹੋਇਆ ਕਨੈਕਸ਼ਨ, ਹੁਣ ਇਹਨਾਂ ਦੀ ਧਰਤੀ ਹੈ ਜਿਹੜੀ ਬੰਜਰ ਹੋ ਚੁੱਕੀ ਹੈ। ਜੇ ਕਹਦੀਏ ਵੱਡੀ ਗਰੀਬ ਮਾਰੀ ਹੈ ਜਿਹੜੀ, ਉਹ ਇਸ ਧਰਤੀ ਤੇ ਗਰਾਊਂਡ ਤੇ ਮੈਂ ਤੁਹਾਨੂੰ ਦਿਖਾ ਰਿਹਾਗਾ ਮਾਨਸਾ ਜ਼ਿਲ੍ਹੇ ਦੇ ਵਿੱਚ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਨਹੀਂ ਜੇਕਰ ਇਹ ਕਨੈਕਸ਼ਨ ਮਿਲਦਾ ਤਾਂ ਦਾਨੀ ਸੱਜਣਾ ਨੂੰ ਬੇਨਤੀ ਕਰਦਾ, ਤੁਹਾਡਾ ਨੰਬਰ ਕਿੰਨਾ ਹੈ?
ਪਚੱਤਰ ਜ਼ੀਰੋ ਛਿਆਸੀ ਜੀ, ਇਕਵੰਜਾ ਦੋ ਤਰਵੰਜਾ ਜੀ।
ਇਹ ਇਹਨਾਂ ਦਾ ਨੰਬਰ ਹੈ। ਇਹਨਾਂ ਦੇ ਨੰਬਰ ਤੇ ਯਾਰ ਕੋਈ ਕਨੈਕਸ਼ਨ ਹੁੰਦਾ ਕਿਸੇ ਲਵੇ, ਬਹੁਤ ਤਕੜੇ ਲੋਕ ਬੈਠੇ ਨੇ ਉਰੇ, ਨਹੀਂ ਇਹ ਜਮੇ ਮਾਰੇ ਜਾਣਗੇ, ਇਹ ਜਮੇ ਜ਼ੀਰੋ ਤੇ ਆ ਜਾਣਗੇ। ਢਾਈ ਢਾਈ ਕਿੱਲੇ ਆਉਂਦੇ ਨੇ ਤੇ ਤਿੰਨ ਪਰਿਵਾਰਾਂ ਦਾ ਸੀ ਕਨੈਕਸ਼ਨ।
ਹਾਂਜੀ, ਤਿੰਨ ਭਾਈ ਸੀ ਮੇਰੇ ਪਿਆਰ ਗਈ।
ਤਿੰਨ ਭਾਈ ਸੀਗੇ ਜੋ ਕਿ ਰੂਪਚੰਦ ਪਾਠੀ ਦੇ ਤਿੰਨ ਬੇਟੇ ਨੇ, ਤਿੰਨਾਂ ਨੂੰ ਕਨੈਕਸ਼ਨ ਦਿੱਤਾ ਹੋਇਆ ਤੇ ਰੂਪਚੰਦ ਨੂੰ ਦੇਤਾ, ਜਾਨੀ ਕਿ ਤਿੰਨੇ ਪੁੱਤ ਤੇ ਜਿਹੜੇ ਢਾਈ ਢਾਈ ਕਿੱਲੇ, ਸਾਢੇ ਸੱਤ ਕਿੱਲੇ ਜ਼ਮੀਨ ਉਰੇ ਪਾਲ ਕੇ ਆਪਦੇ ਬੱਚਿਆਂ ਨੂੰ, ਬੱਚਿਆਂ ਦਾ ਗੁਜ਼ਾਰਾ ਹੀ ਸੀ ਜੀ, ਹੋਰ ਕੀ ਹੈ ਇਹ। ਢਾਈ ਢਾਈ ਕਿੱਲਿਆਂ ਤੇ ਕੋਈ ਵੱਡਾ ਤਾਂ ਹੈ ਨਹੀਂ ਵੀ ਲੈਂਡ ਲੋਡ ਬਣ ਜਾਊਗਾ, ਕੋਈ ਵੱਡੀ ਕਮਾਈ ਕਰ ਲੂ। ਇਹ ਹਾਲਾਤ ਨੇ ਜਿਹੜੇ ਇਹਨਾਂ ਦੇ ਬਣੇ ਹੋਏ ਨੇ। ਜੇ ਬਚਾ ਸਕਦੇ ਹੋ ਤਾਂ ਦਾਨੀ ਸੱਜਣੇ ਬਚਾ ਸਕਦੇ ਨੇ।